ਪਹਿਲਾਂ ਸ਼ਟਰ ਕੱਟੇ, ਫਿਰ ਕੰਧ ਤੋੜੀ, ਸ਼ੋਰੂਮ ਦਾ ਸ਼ਟਰ ਪੁੱਟ ਕੇ ਤਿਜੋਰੀ ਲੈ ਗਏ ਉਡਾ ਕੇ, ਬੇਖੌਫ ਹੋਏ ਲੁਟੇਰੇ।
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ। ਮੈਂ ਰਨੇਜਾ ਹੋਂਡਾ ਬਟਾਲਾ ਰੋਡ ਤੇ ਸ਼ੋਰੂਮ ਮੈਨੇਜਰ ਹਾਂ। ਅੱਜ ਸਵੇਰੇ ਮੈਨੂੰ ਸਿਕਿਉਰਿਟੀ ਗਾਰਡ ਦੀ ਕਾਲ ਆਈ ਸੀ 8:30 ਵਜੇ ਕਿ ਸ਼ੋਰੂਮ ਦੇ ਵਿੱਚ ਚੋਰੀ ਹੋ ਗਈ ਆ। ਉਸ ਨੂੰ ਦੇਖਦੇ ਹੋਏ ਅਸੀਂ ਮੌਕੇ ਤੇ ਪਹੁੰਚੇ, ਪੁਲਿਸ ਨੂੰ ਸੂਚਿਤ ਕੀਤਾ ਤੇ ਆ ਕੇ ਦੇਖਿਆ ਕਿ ਕੋਈ ਸ਼ਟਰ ਕੱਟ ਕੇ ਪਿੱਛੋਂ ਵਰਕਸ਼ਾਪ ਬੈਕ ਸਾਈਡ ਦਾ ਰਸਤੇ ਥਾਣੀ ਸ਼ੋਰੂਮ ਦਾ ਵੀ ਗਲੀ ਵਾਲਾ ਸ਼ਟਰ ਕੱਟ ਕੇ ਤਿਜੋਰੀ ਨਾ ਖੋਲ੍ਹਦੇ ਹੋਏ ਤਿਜੋਰੀ ਨੂੰ ਨਾਲ ਚੁੱਕ ਕੇ ਲੈ ਗਿਆ ਬੰਦਾ। ਕੈਮਰੇ ਦੇ ਵਿੱਚ ਦੇਖ ਲਿਆ ਗਿਆ ਬੰਦਾ, ਉਸ ਦੀ ਸ਼ਕਲ ਸਾਫ਼ ਨਹੀਂ ਆ ਰਹੀ। ਪੁਲਿਸ ਮੌਕੇ ਤੇ ਪਹੁੰਚ ਗਈ ਆ, ਉਹ ਆਪਣੀ ਕਾਰਵਾਈ ਕਰ ਰਹੀ ਹੈ।
ਸਰ, ਕੀ ਸਮਝਦੇ, ਕੋਈ ਭੇਤੀ ਹੈ ਜਾਂ ਕੀ ਹੈ ਕੋਈ ਸਮਝ?
ਸਰ, ਹੋ ਸਕਦਾ ਕੋਈ ਨਾ ਕੋਈ ਭੇਤੀ ਹੋਵੇ ਜਿਹਨੇ ਪਹਿਲਾਂ ਰੇਕੀ ਕੀਤੀ ਹੋਵੇ, ਦੇਖਿਆ ਹੋਵੇ ਮੌਕਾ, ਉਹਨੂੰ ਪਤਾ ਹੋਵੇਗਾ ਤਿਜੋਰੀ ਕਿੱਥੇ ਆ ਜਾਂ ਕੀ ਆ, ਕਿਉਂਕਿ ਇਹ ਸਾਰਾ ਕੁਝ ਪੁਲਿਸ ਦੀ ਛਾਨਬੀਨ ਤੋਂ ਬਾਅਦ ਹੀ ਪਤਾ ਲੱਗ ਸਕਦਾ।
ਸਰ, ਟੋਟਲ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਸਰ, ਕੈਸ਼ੀਅਰ ਪਹੁੰਚਿਆ, ਆ ਗਈ ਆ ਮੇਰੀ ਕੈਸ਼ੀਅਰ, ਉਹ ਦੇਖਦੀ ਪਈ ਹੈ। ਟੋਟਲ ਆ ਕੇ ਕੱਲ੍ਹ ਦੀ ਜਿੰਨੀ ਵੀ ਸੇਲ ਸੀ ਉਹ ਗੱਲੇ ਦੇ ਵਿੱਚ ਸੀ। ਉਹ ਦੇਖ ਕੇ ਹੁਣ ਪੁਲਿਸ ਨੂੰ ਸੂਚਿਤ ਕਰਤਾ ਜਾਵੇ ਜਿੰਨੀ ਅਮਾਉਂਟ ਦੀ ਲਾਸ ਆ।
ਤੇ ਸਰ, ਇਕੱਲਾ ਹੀ ਸੀ ਜਾਂ ਹੋਰ ਵੀ ਸੀ?
ਕੈਮਰੇ ਵਿੱਚ ਤੇ ਇਕੱਲਾ ਬੰਦਾ ਹੀ ਆ ਰਿਹਾ ਸੀ।
ਤੇ ਸਰ, ਕੋਈ ਬਾਈਕ ਤੇ ਜਾਂ ਕਿਹਦੇ ਤੇ ਆਇਆ, ਕਿਸ ਤਰ੍ਹਾਂ ਕੋਈ ਪਤਾ?
ਸਰ, ਪੈਦਲ ਹੀ ਜਾਂਦਾ ਆ ਰਿਹਾ ਕੈਮਰੇ ਦੇ ਪਿੱਛੇ ਨਜ਼ਰ ਗਲੀ ਦੇ ਵਿੱਚ।
ਸਰ, ਕੀ ਸਮਝ ਧੁੰਦ ਦਾ ਕਾਰਨ ਇਹਨਾਂ ਫਾਇਦਾ ਉੱਠ ਚੁੱਕਿਆ ਜੀ?
ਸਰ, ਦੇਖੋ, ਨਸ਼ੇੜੀ ਲੱਗਦਾ ਹੈ ਕੋਈ ਜਾਂ ਧੁੰਦ ਦਾ ਵੀ ਫਾਇਦਾ ਚੁੱਕਿਆ ਜਾਂ ਨਸ਼ੇ ਦੇ ਵਿੱਚ ਲੱਗਦਾ ਵੀ ਨਸ਼ੇ ਦੇ ਵਿੱਚ ਨਸ਼ਾ ਕੀਤਾ।
ਸਰ, ਮੂੰਹ ਵਗੈਰਾ ਕਵਰ ਕੀਤਾ ਸੀ?
ਮੂੰਹ ਤੇ ਨਜ਼ਰ ਨਹੀਂ ਆ ਰਿਹਾ, ਕੈਮਰੇ ਦੇ ਵਿੱਚ ਕਲੀਅਰ ਨਜ਼ਰ ਨਹੀਂ ਆ ਰਿਹਾ ਕੁਝ ਵੀ ਉਹਦਾ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਆਈ ਹੋਈ ਹੈ ਮੌਕੇ ਤੇ, ਫੋਟੋਗ੍ਰਾਫ ਵਗੈਰਾ ਕਰਦੀ ਪਈ ਆ, FIR ਲਿਖਦੇ ਪਏ ਆ।
ਸਮਝਦੇ ਧੁੰਦ ਦਾ ਫਾਇਦਾ ਚੁੱਕਿਆ ਸਰ?
ਸ਼ਾਇਦ ਦੇਖੋ, ਇਹ ਤੇ ਹੁਣ ਪੁਲਿਸ ਦੱਸ ਪਾਏਗੀ ਕੀ ਹੋਇਆ ਕੀ ਨਹੀਂ।
ਕਿਹੜੀ ਜਗ੍ਹਾ ਤੇ ਹੋਈ?
ਸਾਨੂੰ ਅੱਜ ਇੱਕ ਕੰਪਲੇਂਟ ਰਿਸੀਵ ਹੋਈ ਸੀ ਕਿ ਹੋਂਡਾ ਨੇਜਾ ਦਾ ਸ਼ੋਰੂਮ ਆ ਬਟਾਲਾ ਰੋਡ ਤੇ। ਇੱਥੇ ਸਵੇਰੇ ਇੱਕ ਨਾਮਾਲੂਮ ਵਿਅਕਤੀ ਜਿਹੜਾ ਪਿੱਛੋਂ ਸ਼ਟਰ ਤੋੜ ਕੇ ਐਂਟਰ ਹੋਇਆ। ਵਕਤ ਕਰੀਬ ਸਵੇਰੇ 4 ਵਜੇ ਐਂਟਰ ਹੁੰਦਾ ਹੈ ਤੇ ਐਂਟਰ ਹੋ ਕੇ ਜਿਹੜੇ ਇਹਨਾਂ ਦਾ ਲੋਕਰ ਹੈ ਉਹਨੂੰ ਜਿਹੜਾ ਉਠਾ ਕੇ, ਜੋ ਕਿ ਭਾਰਾ ਜਿਹੜਾ ਕੰਪਨੀ ਦਾ ਲੋਕਰ ਸੀਗਾ, ਜਿਹੜਾ ਟੁੱਟਾ ਨਹੀਂ ਜਾਂ ਤੋੜ ਨਹੀਂ ਸਕਦਾ ਸੀਗਾ, ਉਹਨੂੰ ਉਠਾ ਕੇ ਲੈ ਜਾਂਦਾ ਹੈ। ਜੋ ਅਸੀਂ ਇਹਨਾਂ ਦੀ ਸਟੇਟਮੈਂਟ ਦੇਖ ਲਈ ਹੈ, ਮੌਕੇ ਤੇ CCTV ਕੈਮਰੇ ਖੰਗਾਲ ਰਹੇ ਹਾਂ ਤੇ ਅਸੀਂ ਜਿਹੜੀ FIR register ਕਰਕੇ ਦੋਸ਼ੀ ਨੂੰ ਜਲਦ ਤੋਂ ਜਲਦ ਜਿਹੜਾ ਅਸੀਂ ਗ੍ਰਿਫਤਾਰ ਕਰਾਂਗੇ।
ਸਰ, ਕਿੰਨੇ ਬੰਦੇ ਆਏ ਸੀ? ਮੂੰਹ ਲਪੇਟਿਆ ਸੀ?
ਇੱਕ ਹੀ ਬੰਦਾ ਸੀ।
ਸਰ ਨੂੰ ਕੋਈ ਨਸ਼ਾ ਤਾਂ ਲੱਗਦਾ ਸੀ, ਕਿਸ ਤਰ੍ਹਾਂ ਦਾ ਕੋਈ ਧੁੰਦ ਦਾ ਇਹਨਾਂ ਫਾਇਦਾ ਉਠਾਇਆ?
ਸਵੇਰੇ ਮਾਰਨਿੰਗ 4 ਵਜੇ ਧੁੰਦ ਵੀ ਕਾਫੀ ਸੀਗੀ। ਕੈਮਰਿਆਂ ਦੇ ਥਰੂ ਉਹਨੂੰ ਫੋਲੋ ਕਰਾਂਗੇ। ਹਜੇ ਇਹਦੀ ਸਾਫ਼ ਫੁਟੇਜ ਜਿਹੜੀ ਨਹੀਂ ਸਾਡੇ ਕੋਲ।
ਸਰ, ਕਿੰਨੇ ਕੁ ਦਾ ਟੋਟਲ ਨੁਕਸਾਨ ਆ, ਕੁਝ ਪਤਾ ਲੱਗਾ ਕਿ ਦੱਸਿਆ ਉਹਨਾਂ ਨੇ?
ਇਹਨਾਂ ਦੀ ਜਿਹੜੀ ਕੱਲ੍ਹ ਦੀ ਸਾਰੀ ਸੇਲ ਸੀਗੀ, ਉਹ ਕਹਿ ਰਹੇ ਆ ਕਿ ਅਸੀਂ ਲੋਕਰ 'ਚ ਰੱਖੀ ਸੀਗੀ। ਜੋ ਇਹਨਾਂ ਦਾ ਕੈਸ਼ੀਅਰ ਆਇਆ, ਸਾਨੂੰ ਐਸਟੀਮੇਟ ਦਊਗਾ। ਜੋ ਵੀ FIR 'ਚ ਲਿਖਾਉਂਦੇ ਆ, ਫਿਰ ਉਸ ਹਿਸਾਬ ਨਾਲ ਅਸੀਂ ਅੱਗੇ ਕਾਰਵਾਈ ਕਰਾਂਗੇ।
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ। ਮੈਂ ਰਨੇਜਾ ਹੋਂਡਾ ਬਟਾਲਾ ਰੋਡ ਤੇ ਸ਼ੋਰੂਮ ਮੈਨੇਜਰ ਹਾਂ। ਅੱਜ ਸਵੇਰੇ ਮੈਨੂੰ ਸਿਕਿਉਰਿਟੀ ਗਾਰਡ ਦੀ ਕਾਲ ਆਈ ਸੀ 8:30 ਵਜੇ ਕਿ ਸ਼ੋਰੂਮ ਦੇ ਵਿੱਚ ਚੋਰੀ ਹੋ ਗਈ ਆ। ਉਸ ਨੂੰ ਦੇਖਦੇ ਹੋਏ ਅਸੀਂ ਮੌਕੇ ਤੇ ਪਹੁੰਚੇ, ਪੁਲਿਸ ਨੂੰ ਸੂਚਿਤ ਕੀਤਾ ਤੇ ਆ ਕੇ ਦੇਖਿਆ ਕਿ ਕੋਈ ਸ਼ਟਰ ਕੱਟ ਕੇ ਪਿੱਛੋਂ ਵਰਕਸ਼ਾਪ ਬੈਕ ਸਾਈਡ ਦਾ ਰਸਤੇ ਥਾਣੀ ਸ਼ੋਰੂਮ ਦਾ ਵੀ ਗਲੀ ਵਾਲਾ ਸ਼ਟਰ ਕੱਟ ਕੇ ਤਿਜੋਰੀ ਨਾ ਖੋਲ੍ਹਦੇ ਹੋਏ ਤਿਜੋਰੀ ਨੂੰ ਨਾਲ ਚੁੱਕ ਕੇ ਲੈ ਗਿਆ ਬੰਦਾ। ਕੈਮਰੇ ਦੇ ਵਿੱਚ ਦੇਖ ਲਿਆ ਗਿਆ ਬੰਦਾ, ਉਸ ਦੀ ਸ਼ਕਲ ਸਾਫ਼ ਨਹੀਂ ਆ ਰਹੀ। ਪੁਲਿਸ ਮੌਕੇ ਤੇ ਪਹੁੰਚ ਗਈ ਆ, ਉਹ ਆਪਣੀ ਕਾਰਵਾਈ ਕਰ ਰਹੀ ਹੈ।
ਸਰ, ਕੀ ਸਮਝਦੇ, ਕੋਈ ਭੇਤੀ ਹੈ ਜਾਂ ਕੀ ਹੈ ਕੋਈ ਸਮਝ?
ਸਰ, ਹੋ ਸਕਦਾ ਕੋਈ ਨਾ ਕੋਈ ਭੇਤੀ ਹੋਵੇ ਜਿਹਨੇ ਪਹਿਲਾਂ ਰੇਕੀ ਕੀਤੀ ਹੋਵੇ, ਦੇਖਿਆ ਹੋਵੇ ਮੌਕਾ, ਉਹਨੂੰ ਪਤਾ ਹੋਵੇਗਾ ਤਿਜੋਰੀ ਕਿੱਥੇ ਆ ਜਾਂ ਕੀ ਆ, ਕਿਉਂਕਿ ਇਹ ਸਾਰਾ ਕੁਝ ਪੁਲਿਸ ਦੀ ਛਾਨਬੀਨ ਤੋਂ ਬਾਅਦ ਹੀ ਪਤਾ ਲੱਗ ਸਕਦਾ।
ਸਰ, ਟੋਟਲ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਸਰ, ਕੈਸ਼ੀਅਰ ਪਹੁੰਚਿਆ, ਆ ਗਈ ਆ ਮੇਰੀ ਕੈਸ਼ੀਅਰ, ਉਹ ਦੇਖਦੀ ਪਈ ਹੈ। ਟੋਟਲ ਆ ਕੇ ਕੱਲ੍ਹ ਦੀ ਜਿੰਨੀ ਵੀ ਸੇਲ ਸੀ ਉਹ ਗੱਲੇ ਦੇ ਵਿੱਚ ਸੀ।
ਉਹ ਦੇਖ ਕੇ ਹੁਣ ਪੁਲਿਸ ਨੂੰ ਸੂਚਿਤ ਕਰਤਾ ਜਾਵੇ ਜਿੰਨੀ ਅਮਾਉਂਟ ਦੀ ਲਾਸ ਆ।
ਇਹ ਸਰ ਇਕੱਲਾ ਹੀ ਸੀ ਜਾਂ ਹੋਰ ਵੀ ਸੀ?
ਕੈਮਰੇ ਵਿੱਚ ਤੇ ਇਕੱਲਾ ਬੰਦਾ ਹੀ ਆ ਰਿਹਾ ਸੀ।
ਤੇ ਸਰ ਕੋਈ ਬਾਈਕ ਤੇ ਜਾਂ ਕਿਹਦੇ ਤੇ ਆਇਆ, ਕਿਸ ਤਰ੍ਹਾਂ ਕੋਈ ਪਤਾ?
ਸਰ, ਪੈਦਲ ਹੀ ਜਾਂਦਾ ਆ ਰਿਹਾ, ਕੈਮਰੇ ਦੇ ਪਿੱਛੇ ਨਜ਼ਰ ਗਲੀ ਦੇ ਵਿੱਚ।
ਸਰ, ਕੀ ਸਮਝਿਆ, ਧੁੰਦ ਦਾ ਕਾਰਨ ਇਹਨਾਂ ਫਾਇਦਾ ਉੱਠ ਚੁੱਕਿਆ ਜੀ?
ਸਰ, ਦੇਖੋ, ਨਸ਼ੇੜੀ ਲੱਗਦਾ ਹੈ ਕੋਈ ਜਾਂ ਧੁੰਦ ਦਾ ਵੀ ਫਾਇਦਾ ਚੁੱਕਿਆ ਜਾਂ ਨਸ਼ੇ ਦੇ ਵਿੱਚ ਲੱਗਦਾ ਵੀ ਨਸ਼ੇ ਦੇ ਵਿੱਚ ਨਸ਼ਾ ਕੀਤਾ।
ਸਰ, ਮੂੰਹ ਵਗੈਰਾ ਕਵਰ ਕੀਤਾ?
ਮੂੰਹ ਤੇ ਨਜ਼ਰ ਨਹੀਂ ਆ ਰਿਹਾ, ਕੈਮਰੇ ਦੇ ਕਲੀਅਰ ਨਜ਼ਰ ਨਹੀਂ ਆ ਰਿਹਾ ਕੁਝ ਵੀ ਉਹਦਾ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਆਈ ਹੋਈ ਹੈ ਮੌਕੇ ਤੇ, ਫੋਟੋਗ੍ਰਾਫ ਵਗੈਰਾ ਕਰਦੀ ਪਈ ਆ, FIR ਲਿਖਦੇ ਪਏ ਆ।
ਸਮਝਦੇ ਧੁੰਦ ਤੇ ਫਾਇਦਾ ਚੁੱਕਿਆ ਸਰ?
ਸ਼ਾਇਦ, ਦੇਖੋ, ਇਹ ਤੇ ਹੁਣ ਪੁਲਿਸ ਦੱਸ ਪਾਏਗੀ ਕੀ ਹੋਇਆ ਕੀ ਨਹੀਂ।
ਕਿਹੜੀ ਜਗ੍ਹਾ ਤੇ?
ਸਾਨੂੰ ਅੱਜ ਇੱਕ ਕੰਪਲੇਂਟ ਰਿਸੀਵ ਹੋਈ ਸੀ ਕਿ ਹੋਂਡਾ ਨੇਜਾ ਦਾ ਸ਼ੋਰੂਮ ਆ ਬਟਾਲਾ ਰੋਡ ਤੇ। ਇੱਥੇ ਸਵੇਰੇ ਇੱਕ ਨਾਮਲੂਮ ਵਿਅਕਤੀ ਜਿਹੜਾ ਪਿੱਛੋਂ ਸ਼ਟਰ ਤੋੜ ਕੇ ਐਂਟਰ ਹੋਇਆ। ਵਕਤ ਕਰੀਬ ਸਵੇਰੇ 4 ਵਜੇ ਐਂਟਰ ਹੁੰਦਾ ਹੈ ਤੇ ਐਂਟਰ ਹੋ ਕੇ ਜਿਹੜੇ ਇਹਨਾਂ ਦਾ ਲੋਕਰ ਹੈ ਉਹਨੂੰ ਜਿਹੜਾ ਉਠਾ ਕੇ, ਜੋ ਕਿ ਭਾਰਾ ਜਿਹੜਾ ਕੰਪਨੀ ਦਾ ਲੋਕਰ ਸੀਗਾ, ਜਿਹੜਾ ਟੁੱਟਾ ਨਹੀਂ ਜਾਂ ਤੋੜ ਨਹੀਂ ਸਕਦਾ ਸੀਗਾ, ਉਹਨੂੰ ਉਠਾ ਕੇ ਲੈ ਜਾਂਦਾ ਹੈ। ਜੋ ਅਸੀਂ ਇਹਨਾਂ ਦੀ ਸਟੇਟਮੈਂਟ ਦੇਖ ਲਈ ਹੈ, ਮੌਕੇ ਤੇ CCTV ਕੈਮਰੇ ਖੰਗਾਲ ਰਹੇ ਹਾਂ ਤੇ ਅਸੀਂ ਜਿਹੜੀ FIR register ਕਰਕੇ ਦੋਸ਼ੀ ਨੂੰ ਜਲਦ ਤੋਂ ਜਲਦ ਜਿਹੜਾ ਅਸੀਂ ਗ੍ਰਿਫਤਾਰ ਕਰਾਂਗੇ।
ਸਰ, ਕਿੰਨੇ ਬੰਦੇ ਆਏ ਸੀ, ਮੂੰਹ ਲਪੇਟਿਆ ਸੀ?
ਇੱਕ ਹੀ ਬੰਦਾ ਸੀ।
ਸਰ ਨੂੰ ਕੋਈ ਨਸ਼ਾ ਤਾਂ ਲੱਗਦਾ ਸੀ, ਕਿਸ ਤਰ੍ਹਾਂ ਦਾ ਕੋਈ ਧੁੰਦ ਦਾ ਇਹਨਾਂ ਕੋਈ ਫਾਇਦਾ ਉਠਾਇਆ?
ਸਵੇਰੇ ਮਾਰਨਿੰਗ 4 ਵਜੇ ਧੁੰਦ ਵੀ ਕਾਫੀ ਸੀਗੀ। ਕੈਮਰਿਆਂ ਦੇ ਥਰੂ ਉਹਨੂੰ ਫੋਲੋ ਕਰਾਂਗੇ। ਹਜੇ ਇਹਦੀ ਸਾਫ਼ ਫੁਟੇਜ ਜਿਹੜੀ ਨਹੀਂ ਸਾਡੇ ਕੋਲ।
ਸਰ, ਕਿੰਨੇ ਕੁ ਦਾ ਟੋਟਲ ਨੁਕਸਾਨ ਆ, ਕੁਝ ਪਤਾ ਲੱਗਾ ਕਿ ਦੱਸਿਆ?
ਇਹਨਾਂ ਦੀ ਜਿਹੜੀ ਕੱਲ ਦੀ ਸਾਰੀ ਸੇਲ ਸੀਗੀ, ਉਹ ਕਹਿ ਰਹੇ ਆ ਕਿ ਅਸੀਂ ਲੋਕਰ 'ਚ ਰੱਖੀ ਸੀਗੀ। ਜੋ ਇਹਨਾਂ ਦਾ ਕੈਸ਼ੀਅਰ ਆਇਆ, ਸਾਨੂੰ ਐਸਟੀਮੇਟ ਦਊਗਾ। ਜੋ ਵੀ FIR 'ਚ ਲਿਖਾਉਂਦੇ ਆ, ਫਿਰ ਉਸ ਹਿਸਾਬ ਨਾਲ ਅਸੀਂ ਅੱਗੇ ਕਾਰਵਾਈ ਕਰਾਂਗੇ।